ਆ ਇਸਕੀਮ ਇਹਨਾਂ ਨੇ ਲਵਾਈ ਕਣਕ ਦੀ ਸਕੀਮ ਇਹਨਾਂ ਨੇ ਲਵਾਈ ਜਦੋਂ ਪ੍ਰੋਮੋਟਸ ਦੇ ਪਰ ਹਰ ਤ੍ਰਿਸ਼ੀ ਨੂੰ ਸਰਕਾਰ ਦੇ ਵਿਚ ਅਸਰ ਹੁੰਦੇ ਜੋ ਅਮੀਰੀਆਂ ਤੋਂ ਕੱਢ ਕੇ ਸੀ ਹਜ਼ਾਰਾਂ ਰੁਪਏ ਤੁਹਾਡੇ ਨੂੰ ਸੁਸਕੋ ਆ ਗਏ ਨੇ ਅੱਜ ਧੜੀ ਸਮਾ ਲੋਕ ਇਹੋ ਦਾ ਗਾਣੇ ਦਾ ਤਾਰੇ ਨੂੰ ਦੇ ਆਗੇ ਆਪਣਾ ਸਤਿਕਾਰ ਸਵਾਨ ਤੋਂ ਦੇ ਰਿਹਾ ਜਾਂਦਾ ਹੈ ਤਾਂ ਆ ਵੀਰਾਂ ਕੰਮ ਨੂੰ ਸਿਰਫ ਮੁਗਲ ਦੀ ਗੋਲੀ ਪਰ ਇੱਕ ਜੁੱਤੀ ਚਾਹੋ ਉਹਨੂੰ ਸਮਝਾਉਣੇ ਆਇਕ ਉਹ ਸਾਰੇ ਇੰਡੀਆ ਦੇ ਕਿਹਦੀ ਗੱਲ ਨੂੰ ਕਰਦੇ ਨੇ ਕਿ ਅਸੀਂ ਜਿਦੀ ਨਹੀਂ ਮਿਲਦੀ ਤੁਸੀਂ ਵੀ ਸੋਚਦੇ ਹੋਗੇ ਕਿ ਇੰਨਾ ਵੀ ਬਹੁਤ ਆ ਜਦੋਂ ਕਾਗਜ਼ ਦੀ ਸਰਕਾਰ ਸੀ ਮੁੱਖ ਮੰਤਰੀ ਆਪਾਂ

ਕਰਾ ਰਹੇ ਹੋ ਤੇ ਬਤਾ ਉਹ ਉਹਦਾ ਅਸੀਂ ਸਵਾਗਤ ਕਰਦੇ ਆ ਸਾਡੇ ਸੂਬਾ ਪ੍ਰਧਾਨ ਨੇ ਉਹ ਲੁਧਿਆਣੇ ਦੀ ਸੀਟ ਕਾਂਗਰਸ ਦੀ ਝੋਲੀ ਚ ਪਾਉਣਗੇ ਔਰ ਲੋਕ ਸਭਾ ਜ ਪਾਉਣਗੇ ਜਸਪ੍ਰੀ ਸਿੰਘ ਜੀ ਬਲਾਕ ਖਾਮਤ ਮੈਂਬਰ ਜੀ ਉਹਨੇ ਪੈਣੀ ਸਾਹਿਬ ਜਿਹੜੀ ਮੀਟਿੰਗ ਹੋਈ ਜਿਹੜੀ ਪੇਟਰੋਨਾ ਨੂੰ ਮਿਲਿਆ ਡਾਕਟਰ ਹਮਸੈਂਦੀ ਜਿਹੜੀ ਬਹੁਤ ਵਧੀਆ ਜੀ ਸੰਭਾਰਾ ਮਿਲ ਰਿਹਾ ਮੋਦੀ ਸਰਕਾਰ ਤੋਂ ਲੋਕਾਂ ਨੂੰ ਪਤਾ ਪਹਿਲੇ ਬਹੁਤ ਦੁਖੀ ਨੇ ਤੇ ਪਿਛਲੀ ਵਾਰ ਜਿਹੜੀ ਡਾਕਟਰ ਅਮਰ ਸਿੰਘ ਜੀ ਨੂੰ ਤਕਰੀਬਨ 4:30 ਪੀਕੇ ਤੇ ਵਿਧਾ ਕੇ ਭੇਜਿਆ ਸੀ ਆਡੀ ਨੇ ਤਾਂ ਕਿਹੜੇ ਕਿਹੜੇ ਕੰਮ ਬਤੁਜੀ ਹੈਗੇ ਦਾ ਕੰਮ ਕਰਦੇ ਨੇ ਹੱਲ ਕਰਾਉਂਦੇ ਸਾਡੇ ਪਿੰਡ ਨੂੰ ਬਹੁਤ ਪਹੁੰਚਤਾਂ ਨਹੀਂ ਤੇ ਕੋਈ ਸਾਡੇ ਤੱਕ ਜਵਾਬ ਨਹੀਂ ਦਿੱਤਾ ਹੀ ਗ੍ਰਾਂਟ ਦੀ 10 ਲੱਖਾਂ ਮੰਗ ਲਿਆ ਬਾਲੀਵੁੱਡ ਦਾ ਗਰਾਊਂਡ ਬਣਾਤਾ ਗਲੀਆਂ ਪੱਕੀਆਂ ਕਰਦੀਆਂ ਜਿੱਦਾਂ ਵੀ ਫਸਾ ਹੋਇਆ ਉਹ ਵਧੀਆ ਹੋ ਗਿਆ ਬਾਜਵਾ ਸਾਹਿਬ ਨੇ ਬਹੁਤ ਹਿੰਮਤ ਮਰਿਆ ਜੀ ਸਾਡੇ ਸਰਪੰਚ ਸਾਹਿਬ ਨੇ ਸਾਡੀ ਪੰਜਾਬ ਸਾਰੀ ਇਕੱਠੀ ਹੋਦਗੀ ਕੋਈ ਸਾਡਾ ਮੈਂਬਰ ਬਖਣ ਜੀਗਾ ਸੱਤ ਮੈਂਬਰ ਅੱਠਵਾਂ ਫਰਪਾਕੇ ਦੇ ਨੌਵੇਂ ਮੈਸ ਦੇ ਵਿੱਚ ਸਾਰੀ ਟੀਮ ਤੇ ਜੋਖਾ ਚੱਲ ਰਿਹਾ। ਉਹਨਾਂ ਦੇ ਕਿੰਨੇ ਮੋਟਾ ਮਿਲਿਆ ਸੀਗਾ ਤੇ ਇਸ ਤਰ੍ਹਾਂ ਦੇ ਕੰਮ ਤੁਸੀਂ ਆਪਣੇ ਜਿਹੜਾ ਇਹ ਬਲਾਕ ਸੰਚੀ ਦੇ ਕੇ ਪਿੰਡਾਂ ਨੂੰ ਪਿੰਡਾਂ ਜੀ ਬਹੁਤ ਆਪਣੇ ਲੱਖੋ ਜੁਗਾ ਸਰਪੰਚ ਜਿੰਨੇ ਵੀ ਕੋਈ ਪੈਸੇ ਆਪਾਂ ਨੂੰ ਕਲਾਸ ਫਿਰ ਦੂਜੀ ਦਫ਼ਤਰ ਜਾ ਕੇ ਪੈਸੇ ਤੇਰਮਨ ਸਾਡਾ ਸੀਗਾ ਸਾਰੀ ਨਕਲ ਖਤਰਾ ਬਹੁਤ ਸੀਗਾ ਤੇ ਨਿਤਾਂ ਜਾਮ ਪਿੰਡ ਖਾਤਰ ਬਹੁਤ ਪੈਸਾ। ਸਾਹਮਣੇ ਜਰਮਨ ਸਾਹਿਬ ਨੇ ਕਿਹਾ ਸੀਗਾ 40 ਲੱਖਾਂ ਦੇ ਬਣਦੇ ਚੁੱਕੇ ਦੇ। ਪਿੰਡ ਦੇ ਕਿਹੜੀ ਕਿਹੜੀ ਜਿਹੜਾ ਬਣ ਚੁੱਕਿਆ ਹੈ ਦਦਾਹੂ ਹੋ ਰੁਕੇ ਬਤਾਸ ਜੀ ਸਾਡੇ ਪਾਣੀ ਦਾ ਟੈਂਕੀ ਬੈਂਚ ਆਪ ਗਏ ਬਾਲੀਬਾਲ ਦਾ ਗਰਾਊਂਡ ਆ ਮਨਪੁਰ ਤੋਂ ਬਹੁਤ ਵਧੀਆ ਓਪਨ ਜਮ ਤੇ ਗਲੀਆਂ ਅਸੀਂ ਤਕਰੀਬਨ ਪੱਤੇ ਪੱਕੇ ਕੋਈ ਛੱਡੀ ਨਹੀਂ ਲੋਕਾਂ ਨੂੰ ਕਿਹਾ ਜੀ ਕਿਉਂਕਿ ਇੱਕ ਇੱਕੇ 파ਰਟੀ ਹੈ ਜਿਹੜੀ ਮੋਦੀ ਟੱਕਰੇ ਸਦੀ ਕਾਂਗਰਸ ਵਾਲੀ ਵੀ ਆਪਾਂ ਦਾ ਇਹ ਕਹਿੰਦੇ ਜੋ ਕਾਲੀ ਲਾਲ ਦਾ ਬਹੁਤ ਸਾ ਆਪਣਾ ਕੋਈ ਪੰਜਟਾ ਕੋਈ ਝਾੜੂ ਦਾ ਇਹ ਪਹਿਲੀ ਗੱਲ ਤਾਂ ਕੋਈ ਚੀਜ਼ ਨਹੀਂ ਹੈਗਾ ਇਹ ਪਾਰਟ ਖੜ ਕੇ ਚਲੇਗਾ ਅੰਦਰ ਜੀ ਇੱਕ ਪਾਰਟੀ ਨਾਲ ਕੱਟ ਪੰਧਨ ਕਰਕੇ ਬੈਠੀ ਆ ਝਾੜ ਮੜਿਆ ਨਾਲ ਇੰਡੀਆ ਲਾਇਸੈਂਸ ਉਹ ਜੀ ਹੁਣ ਪੰਜਾਬ ਤਾਂ ਨਹੀਂ ਹੋਇਆ ਅਜਿਹਾ ਪੰਜਾਬ ਦੇ ਪਾਰਟੀ ਨਾਲ ਬਾਹਰ ਹੁਣ ਸਾਡਾ ਜੋੜ ਲਾ ਸਕਦਾ ਤੁਹਾਨੂੰ ਪਤਾ ਹੀ ਆ ਬਾਹਰ ਕਰ ਲਿਆ ਤਾਂ ਕਰ ਲੈ ਕਿਉਂਕਿ ਪੰਜਾਬ ਤਾਂ ਹੈ ਨਹੀਂਗਾ ਨਾ ਸਾਡਾ ਕੋਈ ਪੰਚ ਲੈਵਲ ਤੇ ਹੈਗਾ ਜਿਹੜੀ ਅਸੀਂ ਟੈਂਕ ਤੋਂ ਵੀ ਲਿਆਉਂਦੇ ਦੀ ਰਾਜਾ ਬਣੇਗੀ ਨੂੰ ਦਿੱਤੀ ਇਹ ਪਾਰਟੀ ਕੋਲ ਜਿਹੜੇ ਉਮੀਦਵਾਰ ਨਹੀਂ ਸੀ ਲੋਕਾਂ ਦੇ ਜਿਹੜੇ ਮਤੋਂ ਬਾਹਰ ਲਿਆ ਕੇ ਉਮੀਦਵਾਰ ਉਤਾਰੇ ਨੇ ਉਹ ਜੀ ਹੁਣ ਹਾਈ ਕਮਾਂਡ ਦਾ ਕਿਦਾਂ ਹੁਕਮ ਹੁੰਦਾ ਹੁਣ ਆਪਾਂ ਤਾਂ ਤੁਹਾਨੂੰ ਪਤਾ ਛੋਟੇ ਉਧਰ ਹੈਗੇ ਆ ਪਬਲਿਕ ਦਾ ਜੀ ਹੁਣ ਲੈ ਜਾਣੇ ਪਬਲਿਕ ਤੇ ਆ ਹੁਣ ਆਪਾਂ ਤਾਂ ਲੈ ਜਾਣ ਜਾ ਕੇ ਸੈਂਟਰ ਫੈਕੀ ਕਰ ਸਕਦੇ ਐਤੋਂ ਸਾਡੇ ਪੈਂਡ ਨੇ ਮੈਦਾਨ ਪੈਂਡ ਲਿਆ ਫਿਰ ਤੇ ਜੋ ਵੀ ਨਿਬਤ ਕਰ ਕਰ ਸਕਦੇ ਉਹ ਹਾਈ ਕਮਾਂਡ ਦਾ ਜਿਹੜਾ ਹੁਕਮ ਆਊਗਾ ਉਹ ਹੁਣ ਪਾਰਟੀ ਜਿਹੜਾ ਪ੍ਰਗਟ ਕਰਨੇ ਭਜਿਆ ਹਾਈ ਕਮਾਂਡ ਦੀ ਮਰਜ਼ੀ ਹੈ ਜੀ ਆਪਾਂ ਤੁਹਾਨੂੰ ਉੱਪਰ ਤੱਕ ਜ਼ੋਰ ਨਾਲ ਕਹਿ ਸਕਦੇ